ਸਾਰੇ ਭੈਣ ਭਰਾਵਾਂ ਨੂੰ ਜੈ ਮਸੀਹ ਦੀ। ਮੇਰਾ ਨਾਮ ਨਰਿੰਦਰ ਸਿੰਘ ਹੈ, ਪਿੰਡ ਮੁੱਛਲ, ਜ਼ਿਲ੍ਹਾ ਅੰਮ੍ਰਿਤਸਰ ਹੈ। ਔਰ 2-3 ਦਿਨ ਤੋਂ ਜਿਹੜੀ ਮੇਰੀ ਬੇਟੀ ਆ, ਉਹਨੂੰ ਬੁਖਾਰ ਸੀਗਾ। ਦਵਾਈ ਲੈਣ ਦੇ ਬਾਵਜੂਦ ਵੀ ਉਹਦਾ ਬੁਖਾਰ ਜਿਹੜਾ ਜਾ ਨਹੀਂ ਸੀ ਰਿਹਾ। ਜਿਹੜੇ ਪਰਮੇਸ਼ਰ ਦੇ ਦਾਸ ਸੰਤ ਗੁਰਮੀਤ ਜੀ ਆ, ਉਹਨਾਂ ਨੂੰ ਮੈਂ WhatsApp ਤੇ ਆਪਣਾ ਵੌਇਸ ਮੈਸੇਜ ਪਾਇਆ ਤੇ ਬੇਟੀ ਦੀ ਇੱਕ ਫੋਟੋ ਪਾਈ। ਉਹਨਾਂ ਨੇ ਜਦੋਂ ਵੀ ਉਹਨਾਂ ਦੇ ਲਈ ਪ੍ਰੇਅਰ ਕੀਤੀ ਤੇ ਮੇਰੀ ਬੇਟੀ ਹੁਣ ਬਿਲਕੁਲ ਠੀਕ ਆ। ਮੈਂ ਪਰਮੇਸ਼ਰ ਦਾ, ਯਿਸੂ ਮਸੀਹ ਦਾ ਬਹੁਤ ਧੰਨਵਾਦ ਕਰਦਾ ਹਾਂ ਤੇ ਪਰਮੇਸ਼ਰ ਦੇ ਦਾਸ ਸੰਤ ਗੁਰਮੀਤ ਜੀ ਦਾ ਵੀ ਬਹੁਤ ਧੰਨਵਾਦ ਕਰਦਾ ਹਾਂ। ਸਾਰਿਆਂ ਨੂੰ ਜੈ ਮਸੀਹ ਦੀ।